On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਮੁੜ ਤੋਂ ਗੋਲੀਆਂ ਚੱਲੀਆਂ ਨੇ ਤੇ ਇਲਾਕੇ ਦੇ ਵਿੱਚ ਦਹਿਸ਼ਤ ਫੈਲੀ ਹੋਈ ਹੈ। ਜ਼ਿਕਰ ਖਾਸ ਹੈ ਕਿ ਜਿਹੜੀਆਂ ਇਹ ਗੋਲੀਆਂ ਚੱਲੀਆਂ ਨੇ, ਇਹ ਇੱਕ ਡੀਲਰ ਦੇ ਉੱਤੇ ਚੱਲੀਆਂ ਨੇ। ਕਮਿਸ਼ਨ ਏਜੰਟ ਹੈ ਸੁਰਜੀਤ ਸਿੰਘ, ਜਿਸ ਨੂੰ ਬਦਮਾਸ਼ਾਂ ਦੇ ਵੱਲੋਂ ਧਮਕੀ ਦਿੱਤੀ ਗਈ ਸੀ, ਫਿਰੌਤੀ ਮੰਗੀ ਗਈ ਸੀ। ਜ਼ਿਕਰ ਖਾਸ ਹੈ ਕਿ ਇੱਕ ਵਿਦੇਸ਼ੀ ਨੰਬਰ ਤੋਂ ਕਾਲ ਆਉਂਦੀ ਹੈ ਤੇ ਗੈਂਗਸਟਰ ਰਿੰਦਾ ਦੇ ਨਾਂ ਦੇ ਉੱਤੇ 5 ਕਰੋੜ ਰੁਪਏ ਮੰਗੇ ਜਾਂਦੇ ਨੇ ਤੇ ਕਿਹਾ ਜਾਂਦਾ ਜੇਕਰ 5 ਕਰੋੜ ਨਾ ਦਿੱਤੇ ਗਏ ਤਾਂ ਪਰਿਵਾਰ ਸਮੇਤ ਸੁਰਜੀਤ ਸਿੰਘ ਨੂੰ ਠੋਕ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਨੇ, ਉਹ ਇੱਕ ਛੋਟੇ ਕਾਰੋਬਾਰੀ ਨੇ, ਜਿਸ ਤੋਂ ਬਾਅਦ ਬਦਮਾਸ਼ਾਂ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀਆਂ ਚਲਾਈ ਗਈਆਂ ਨੇ। ਦੋ ਬਦਮਾਸ਼ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ ਤੇ ਉਹਨਾਂ ਦੀ ਜਿਹੜੀ ਕਮਰ ਹੈ ਉਸ ਦੇ ਵਿੱਚ ਜਾ ਕੇ ਗੋਲੀ ਲੱਗਦੀ ਹੈ। ਉਸ ਤੋਂ ਬਾਅਦ ਗੰਭੀਰ ਜ਼ਖਮੀ ਹੋ ਜਾਂਦੇ ਨੇ ਤੇ ਇਸ ਸਮੇਂ ਉਹ ਜੇਰੇ ਇਲਾਜ ਨੇ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਪਹਿਲਾਂ ਉਹਨਾਂ ਦਾ ਜਿਹੜਾ ਬਿਆਨ ਹੈ, ਸਟੇਟਮੈਂਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ।
ਬਾਹਰੋਂ ਫੋਨ ਜਿਹੜਾ ਮੈਨੂੰ ਪਹਿਲਾਂ ਆਇਆ, ਹਰਿੰਦਰ ਸਿੰਘ ਹਰਿੰਦੇ ਦਾ ਆਇਆ। ਉਹਨੇ ਆਪਣੇ ਆਪ ਨੂੰ ਹਰਿੰਦਰ ਸਿੰਘ ਰਿੰਦਾ ਦੱਸਿਆ, ਪਰ ਮੈਨੂੰ ਨਹੀਂ ਪਤਾ ਕਿ ਕੌਣ ਹੈ ਕੌਣ ਨਹੀਂ। ਕੋਈ ਵੀਡੀਓ ਕਾਲ ਨਹੀਂ ਹੋਈ, WhatsApp ਕਾਲ ਆਈ ਹੈ ਅਤੇ ਮੈਨੂੰ ਉਹਨਾਂ ਕਿਹਾ ਵੀ ਤੇਰੇ ਕੋਲ 5 ਕਰੋੜ ਰੁਪਈਆ ਲੈਣਾ, ਤੈਨੂੰ ਸੇਵਾ ਲਾਈ ਆ। ਮੈਂ ਕਿਹਾ ਵੀ ਮੈਂ ਗਰੀਬ ਬੰਦਾ, ਮੈਂ ਤੁਹਾਨੂੰ 5 ਕਰੋੜ ਰੁਪਈਆ ਕਿੱਥੋਂ ਦੇਵਾਂਗਾ? ਵਪਾਰੀ ਬੰਦੇ ਆ, ਕਾਰੋਬਾਰ ਆ, ਤੁਹਾਨੂੰ ਪਤਾ ਕਾਰੋਬਾਰਾਂ 'ਚ ਪੈਸੇ ਮਾੜੇ ਮੋਟੇ ਲੱਗੇ ਹੁੰਦੇ ਆ। ਅਤੇ ਉਸ ਤੋਂ ਬਾਅਦ ਮੈਂ ਫਿਰ ਉਸੇ ਵੇਲੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਮੁਕੱਦਮਾ ਨੰਬਰ 32 ਜਿਹੜਾ 20/4 ਨੂੰ ਦਰਜ ਕੀਤਾ ਉਹਨਾਂ ਖਿਲਾਫ। ਉਸ ਤੋਂ ਬਾਅਦ ਫਿਰ ਮੈਨੂੰ ਕਾਲਾਂ ਆਉਂਦੀਆਂ ਰਹੀਆਂ ਵੀ ਆਹ ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ, ਜੇ ਤੂੰ ਪੈਸੇ ਨਾ ਦਿੱਤੇ ਤੈਨੂੰ ਮਾਰ ਦੇਣਾ, ਤੇਰੇ ਪਰਿਵਾਰ ਨੂੰ ਮਾਰ ਦੇਣਾ ਅਤੇ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ। ਮੈਂ ਹਾਂ ਫਿਰੌਤੀ ਮੰਗੀ ਗਈ ਜੀ, ਆਂਦੇ ਤੁਹਾਡੇ ਕੋਲ 5 ਕਰੋੜ ਲੈਣਾ ਬਸ।
ਮਤਲਬ ਫਿਰੌਤੀ ਮੰਗੀ ਗਈ ਤੁਹਾਡੇ ਕੋਲ?
ਇਹ ਕਿੰਨੇ ਦਿਨਾਂ ਤੋਂ ਤੁਹਾਨੂੰ ਇਹ ਧਮਕੀ ਆਉਂਦੀ ਹੈ?
ਇਹ ਸਰ ਮੈਨੂੰ 17/4/2024 ਤੋਂ ਆਉਣ ਡਈਆਂ ਧਮਕੀਆਂ।
ਪੀੜਤ ਸੁਰਜੀਤ ਸਿੰਘ ਦਾ ਕੀ ਕੁਝ ਕਹਿਣਾ ਉਹ ਤੁਸੀਂ ਖੁਦ ਹੀ ਸੁਣ ਲਿਆ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਸੀ, ਥ੍ਰੈਟਸ ਦਿੱਤੇ ਗਏ ਸੀ। ਅਪ੍ਰੈਲ ਮਹੀਨੇ ਤੋਂ ਇਹ ਕਾਲਾਂ ਆ ਰਹੀਆਂ ਸਨ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਦੇ ਕੋਲ ਜਾ ਕੇ ਜਿਹੜੀ ਦਰਖਾਸਤ ਦਿੱਤੀ ਜਾਂਦੀ ਹੈ, ਕੰਪਲੇਂਟ ਦਰਜ ਕਰਵਾਈ ਜਾਂਦੀ ਹੈ। ਹਾਲਾਂਕਿ ਮਾਮਲਾ ਦਰਜ ਕਰ ਲਿਆ ਗਿਆ, ਪਰ ਐਕਸ਼ਨ ਦੇ ਵਿੱਚ ਪੁਲਿਸ ਨਜ਼ਰ ਨਹੀਂ ਆ ਰਹੀ। ਹਾਲਾਂਕਿ ਉਹਨਾਂ ਨੂੰ ਇਸ ਤੋਂ ਪਹਿਲਾਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਸੀ, ਗਨਮੈਨ ਵੀ ਉਹਨਾਂ ਦੇ ਕੋਲ ਸੀ ਜਦੋਂ ਉਹਨਾਂ ਦੇ ਉੱਤੇ ਫਾਇਰਿੰਗ ਹੁੰਦੀ ਹੈ। ਤੇ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਆਖਰ ਪ੍ਰਸ਼ਾਸਨ ਕਿੱਥੇ ਹੈ? ਲੋਕਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਾਨ ਮਾਲ ਦੀ ਰੱਖਿਆ ਹੀ ਨਹੀਂ ਕਰ ਰਹੀ ਪੰਜਾਬ ਪੁਲਿਸ। ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ NRI ਪਰਿਵਾਰ ਦੇ ਉੱਤੇ ਹਮਲਾ ਹੁੰਦਾ, ਘਰੇ ਵੜ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਅਜੇ ਉਹ ਖਬਰ ਅਖਬਾਰਾਂ ਦੇ ਪੰਨਿਆਂ ਤੋਂ ਲੱਥੀ ਨਹੀਂ ਸੀ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਮੁੜ ਤੋਂ ਥਾੜ ਥਾੜ ਹੋ ਗਈ ਹੈ, ਗੋਲੀਆਂ ਚੱਲੀਆਂ ਨੇ, ਇੱਕ ਡੀਲਰ ਦੇ ਉੱਤੇ ਗੋਲੀਆਂ ਚੱਲੀਆਂ ਨੇ ਤੇ ਇਸ ਸਮੇਂ ਉਹ ਜੇਰੇ ਇਲਾਜ ਹੈ। ਹਾਲਾਂਕਿ ਦਹਿਸ਼ਤ ਦਾ ਮਾਹੌਲ ਫੈਲਿਆ ਹੋਇਆ, ਉੱਥੇ ਹੀ ਪੁਲਿਸ ਅਫਸਰਾਂ ਦਾ ਕੀ ਕਹਿਣਾ ਹੈ ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ, ਪਰ ਲੋਕਾਂ ਦਾ ਇੱਕ ਸਵਾਲ ਹੈ, ਕਿੱਥੇ ਪੰਜਾਬ ਪੁਲਿਸ?
ਜੀ, ਇਹ ਜਿਹੜਾ ਮਾਮਲਾ ਹੈ ਪਰਸੋਂ ਦੇ ਸਾਡੇ ਧਿਆਨ ਦੇ ਵਿੱਚ ਆਇਆ। ਪੁਲਿਸ ਵੱਲੋਂ ਸਵਿਫਟਲੀ ਐਕਸ਼ਨ ਕੀਤਾ ਗਿਆ।
ਜਿਹੜੇ ਵੀ ਮੇਨ ਬਿੰਦੂ ਨੇ, ਉਹਨਾਂ ਤੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ। ਜਿੱਥੇ ਤੱਕ ਇਹਨਾਂ ਦੀ ਸਿਕਿਉਰਿਟੀ ਦਾ ਬੰਦੋਬਸਤ ਦੀ ਗੱਲ ਹੈਗੀ, ਉਹ ਅਸੀਂ ਐਕਸਟਰਾ ਜਿਹੜੀ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ। ਕਈ ਜਿਹੜੇ ਹੈ ਇਨਵੈਸਟੀਗੇਸ਼ਨ 'ਚ ਇਹਨਾਂ ਦੇ ਇਸ ਕੇਸ ਦੇ ਮੁਤੱਲਕ ਜਿਹੜੇ ਹੈ ਪਹਿਲੂ ਸਾਹਮਣੇ ਆਏ ਨੇ, ਬੜੇ ਸੈਂਸਿਟਿਵ ਪਹਿਲੂ ਸਾਹਮਣੇ ਆਏ ਨੇ। ਅਸੀਂ ਉਹਨਾਂ ਸਾਰਿਆਂ ਦੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਤੇ ਟਾਈਮਲੀ ਜਿਵੇਂ ਜਿਵੇਂ ਤੱਥ ਸਾਹਮਣੇ ਪੇਸ਼ ਹੋਣਗੇ, ਆਉਣਗੇ ਇਨਵੈਸਟੀਗੇਸ਼ਨ 'ਚ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਥੋੜੀ ਜਿਹੀ ਇਹ ਡਿਟੇਲ ਦੱਸ ਦਿਓ ਕਿ ਇਹ ਮਸਲਾ ਕੀ ਸੀ, ਕਿਉਂ ਉਹਨਾਂ ਤੇ ਫਾਇਰਿੰਗ ਕੀਤੀ ਸੀ ਇਹਨਾਂ ਨੇ?
ਜਿਹੜਾ ਇਹ ਥ੍ਰੈਟਨਿੰਗ ਜਿਹੜੀ ਕਾਲ ਆਈ ਹੈ, ਇਹ ਅਪ੍ਰੈਲ ਮਹੀਨੇ ਦੀ ਗੱਲ ਹੈ, ਜਿਹਦੇ ਵਿੱਚ ਇਹਨਾਂ ਤੋਂ ਐਕਸਟੋਰਸ਼ਨ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਦੇ ਸੰਬੰਧ 'ਚ ਇਹ ਕਾਲ ਹੋਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਸੀ, ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ ਸੀ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਮੁੜ ਤੋਂ ਗੋਲੀਆਂ ਚੱਲੀਆਂ ਨੇ ਤੇ ਇਲਾਕੇ ਦੇ ਵਿੱਚ ਦਹਿਸ਼ਤ ਫੈਲੀ ਹੋਈ ਹੈ। ਜ਼ਿਕਰ ਖਾਸ ਹੈ ਕਿ ਜਿਹੜੀਆਂ ਇਹ ਗੋਲੀਆਂ ਚੱਲੀਆਂ ਨੇ, ਇਹ ਇੱਕ ਡੀਲਰ ਦੇ ਉੱਤੇ ਚੱਲੀਆਂ ਨੇ। ਕਮਿਸ਼ਨ ਏਜੰਟ ਹੈ ਸੁਰਜੀਤ ਸਿੰਘ, ਜਿਸ ਨੂੰ ਬਦਮਾਸ਼ਾਂ ਦੇ ਵੱਲੋਂ ਧਮਕੀ ਦਿੱਤੀ ਗਈ ਸੀ, ਫਿਰੌਤੀ ਮੰਗੀ ਗਈ ਸੀ। ਜ਼ਿਕਰ ਖਾਸ ਹੈ ਕਿ ਇੱਕ ਵਿਦੇਸ਼ੀ ਨੰਬਰ ਤੋਂ ਕਾਲ ਆਉਂਦੀ ਹੈ ਤੇ ਗੈਂਗਸਟਰ ਰਿੰਦਾ ਦੇ ਨਾਂ ਦੇ ਉੱਤੇ 5 ਕਰੋੜ ਰੁਪਏ ਮੰਗੇ ਜਾਂਦੇ ਨੇ ਤੇ ਕਿਹਾ ਜਾਂਦਾ ਜੇਕਰ 5 ਕਰੋੜ ਨਾ ਦਿੱਤੇ ਗਏ ਤਾਂ ਪਰਿਵਾਰ ਸਮੇਤ ਸੁਰਜੀਤ ਸਿੰਘ ਨੂੰ ਠੋਕ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਨੇ, ਉਹ ਇੱਕ ਛੋਟੇ ਕਾਰੋਬਾਰੀ ਨੇ, ਜਿਸ ਤੋਂ ਬਾਅਦ ਬਦਮਾਸ਼ਾਂ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀਆਂ ਚਲਾਈ ਗਈਆਂ ਨੇ। ਦੋ ਬਦਮਾਸ਼ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ ਤੇ ਉਹਨਾਂ ਦੀ ਜਿਹੜੀ ਕਮਰ ਹੈ ਉਸ ਦੇ ਵਿੱਚ ਜਾ ਕੇ ਗੋਲੀ ਲੱਗਦੀ ਹੈ। ਉਸ ਤੋਂ ਬਾਅਦ ਗੰਭੀਰ ਜ਼ਖਮੀ ਹੋ ਜਾਂਦੇ ਨੇ ਤੇ ਇਸ ਸਮੇਂ ਉਹ ਜੇਰੇ ਇਲਾਜ ਨੇ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਪਹਿਲਾਂ ਉਹਨਾਂ ਦਾ ਜਿਹੜਾ ਬਿਆਨ ਹੈ, ਸਟੇਟਮੈਂਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ।
ਬਾਹਰੋਂ ਫੋਨ ਜਿਹੜਾ ਮੈਨੂੰ ਪਹਿਲਾਂ ਆਇਆ, ਹਰਿੰਦਰ ਸਿੰਘ ਹਰਿੰਦੇ ਦਾ ਆਇਆ। ਉਹਨੇ ਆਪਣੇ ਆਪ ਨੂੰ ਹਰਿੰਦਰ ਸਿੰਘ ਰਿੰਦਾ ਦੱਸਿਆ, ਪਰ ਮੈਨੂੰ ਨਹੀਂ ਪਤਾ ਕਿ ਕੌਣ ਹੈ ਕੌਣ ਨਹੀਂ। ਕੋਈ ਵੀਡੀਓ ਕਾਲ ਨਹੀਂ ਹੋਈ, WhatsApp ਕਾਲ ਆਈ ਹੈ ਤੇ ਮੈਨੂੰ ਉਹਨਾਂ ਕਿਹਾ ਵੀ ਤੇਰੇ ਕੋਲ 5 ਕਰੋੜ ਰੁਪਈਆ ਲੈਣਾ, ਤੈਨੂੰ ਸੇਵਾ ਲਾਈ ਹੈ। ਮੈਂ ਕਿਹਾ ਵੀ ਮੈਂ ਗਰੀਬ ਬੰਦਾ, ਮੈਂ ਤੁਹਾਨੂੰ 5 ਕਰੋੜ ਰੁਪਈਆ ਕਿੱਥੋਂ ਦੇਵਾਂਗਾ? ਵਪਾਰੀ ਬੰਦੇ ਆ, ਕਾਰੋਬਾਰ ਆ, ਤੁਹਾਨੂੰ ਪਤਾ ਕਾਰੋਬਾਰਾਂ 'ਚ ਪੈਸੇ ਮਾੜੇ ਮੋਟੇ ਲੱਗੇ ਹੁੰਦੇ ਆ। ਤੇ ਉਸ ਤੋਂ ਬਾਅਦ ਮੈਂ ਫਿਰ ਉਸੇ ਵੇਲੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਮੁਕੱਦਮਾ ਨੰਬਰ 32 ਜਿਹੜਾ 20/4 ਨੂੰ ਦਰਜ ਕੀਤਾ ਉਹਨਾਂ ਖਿਲਾਫ। ਉਸ ਤੋਂ ਬਾਅਦ ਫਿਰ ਮੈਨੂੰ ਕਾਲਾਂ ਆਉਂਦੀਆਂ ਰਹੀਆਂ ਵੀ ਆਹ ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ, ਜੇ ਤੂੰ ਪੈਸੇ ਨਾ ਦਿੱਤੇ ਤੈਨੂੰ ਮਾਰ ਦੇਣਾ, ਤੇਰੇ ਪਰਿਵਾਰ ਨੂੰ ਮਾਰ ਦੇਣਾ ਤੇ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ। ਮੈਂ ਹਾਂ।
ਮਤਲਬ ਫਿਰੌਤੀ ਮੰਗੀ ਗਈ ਤੁਹਾਡੇ ਕੋਲ?
ਫਿਰੌਤੀ ਮੰਗੀ ਗਈ ਜੀ, ਆਂਦੇ ਤੁਹਾਡੇ ਕੋਲ 5 ਕਰੋੜ ਲੈਣਾ ਬਸ।
ਇਹ ਕਿੰਨੇ ਦਿਨਾਂ ਤੋਂ ਤੁਹਾਨੂੰ ਇਹ
ਇਹ ਸਰ ਮੈਨੂੰ 17/4/2024 ਤੋਂ ਆਉਣ ਡਈਆਂ ਧਮਕੀਆਂ।
ਪੀੜਤ ਸੁਰਜੀਤ ਸਿੰਘ ਦਾ ਕੀ ਕੁਝ ਕਹਿਣਾ, ਉਹ ਤੁਸੀਂ ਖੁਦ ਹੀ ਸੁਣ ਲਿਆ ਤੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਸੀ, ਥ੍ਰੈਟਸ ਦਿੱਤੇ ਗਏ ਸੀ। ਅਪ੍ਰੈਲ ਮਹੀਨੇ ਤੋਂ ਇਹ ਕਾਲਾਂ ਆ ਰਹੀਆਂ ਸਨ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੁਲਿਸ ਦੇ ਕੋਲ ਜਾ ਕੇ ਜਿਹੜੀ ਦਰਖਾਸਤ ਦਿੱਤੀ ਜਾਂਦੀ ਹੈ, ਕੰਪਲੇਂਟ ਦਰਜ ਕਰਵਾਈ ਜਾਂਦੀ ਹੈ। ਹਾਲਾਂਕਿ ਮਾਮਲਾ ਦਰਜ ਕਰ ਲਿਆ ਗਿਆ, ਪਰ ਐਕਸ਼ਨ ਦੇ ਵਿੱਚ ਪੁਲਿਸ ਨਜ਼ਰ ਨਹੀਂ ਆ ਰਹੀ। ਹਾਲਾਂਕਿ ਉਹਨਾਂ ਨੂੰ ਇਸ ਤੋਂ ਪਹਿਲਾਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਗਈ ਸੀ, ਗਨਮੈਨ ਵੀ ਉਹਨਾਂ ਦੇ ਕੋਲ ਸੀ ਜਦੋਂ ਉਹਨਾਂ ਦੇ ਉੱਤੇ ਫਾਇਰਿੰਗ ਹੁੰਦੀ ਹੈ। ਤੇ ਵੱਡੇ ਸਵਾਲ ਇਹ ਖੜੇ ਹੋ ਰਹੇ ਨੇ ਕਿ ਆਖਰ ਪ੍ਰਸ਼ਾਸਨ ਕਿੱਥੇ ਹੈ? ਲੋਕਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਜਾਨ ਮਾਲ ਦੀ ਰੱਖਿਆ ਹੀ ਨਹੀਂ ਕਰ ਰਹੀ ਪੰਜਾਬ ਪੁਲਿਸ। ਬੀਤੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ NRI ਪਰਿਵਾਰ ਦੇ ਉੱਤੇ ਹਮਲਾ ਹੁੰਦਾ, ਘਰੇ ਵੜ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਅਜੇ ਉਹ ਖਬਰ ਅਖਬਾਰਾਂ ਦੇ ਪੰਨਿਆਂ ਤੋਂ ਲੱਥੀ ਨਹੀਂ ਸੀ ਤੇ ਅੱਜ ਅੰਮ੍ਰਿਤਸਰ ਦੇ ਵਿੱਚ ਮੁੜ ਤੋਂ ਥਾੜ ਥਾੜ ਹੋ ਗਈ ਹੈ, ਗੋਲੀਆਂ ਚੱਲੀਆਂ ਨੇ, ਇੱਕ ਡੀਲਰ ਦੇ ਉੱਤੇ ਗੋਲੀਆਂ ਚੱਲੀਆਂ ਨੇ ਤੇ ਇਸ ਸਮੇਂ ਉਹ ਜੇਰੇ ਇਲਾਜ ਹੈ। ਹਾਲਾਂਕਿ ਦਹਿਸ਼ਤ ਦਾ ਮਾਹੌਲ ਫੈਲਿਆ ਹੋਇਆ, ਉੱਥੇ ਹੀ ਪੁਲਿਸ ਅਫਸਰਾਂ ਦਾ ਕੀ ਕਹਿਣਾ ਹੈ, ਉਹ ਬਿਆਨ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ। ਪਰ ਲੋਕਾਂ ਦਾ ਇੱਕ ਸਵਾਲ ਹੈ, ਕਿੱਥੇ ਪੰਜਾਬ ਪੁਲਿਸ?
ਜੀ, ਇਹ ਜਿਹੜਾ ਮਾਮਲਾ ਹੈ ਉਹ ਪਰਸੋਂ ਦੇ ਸਾਡੇ ਧਿਆਨ ਦੇ ਵਿੱਚ ਆਇਆ। ਪੁਲਿਸ ਵੱਲੋਂ ਸਵਿਫਟਲੀ ਐਕਸ਼ਨ ਕੀਤਾ ਗਿਆ। ਜਿਹੜੇ ਵੀ ਮੇਨ ਬੰਦੇ ਨੇ, ਉਹਨਾਂ ਤੇ ਜਿਹੜੀ ਇਨਵੈਸਟੀਗੇਸ਼ਨ ਉਹ ਕੀਤੀ ਜਾ ਰਹੀ ਹੈ। ਜਿੱਥੇ ਤੱਕ ਇਹਨਾਂ ਦੀ ਸਿਕਿਉਰਿਟੀ ਦਾ ਬੰਦੋਬਸਤ ਦੀ ਗੱਲ ਹੈਗੀ ਹੈ, ਅਸੀਂ ਐਕਸਟਰਾ ਜਿਹੜੀ ਇਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ। ਕਈ ਜਿਹੜੇ ਹੈ ਇਨਵੈਸਟੀਗੇਸ਼ਨ 'ਚ ਇਹਨਾਂ ਦੇ ਇਸ ਕੇਸ ਦੇ ਮੁਤਲਕ ਜਿਹੜੇ ਹੈ ਪਹਿਲੂ ਸਾਹਮਣੇ ਆਏ ਨੇ, ਬੜੇ ਸੈਂਸਿਟਿਵ ਪਹਿਲੂ ਸਾਹਮਣੇ ਆਏ ਨੇ। ਅਸੀਂ ਉਹਨਾਂ ਸਾਰਿਆਂ ਦੀ ਜਿਹੜੀ ਹੈ ਤਫਤੀਸ਼ ਕਰ ਰਹੇ ਹਾਂ ਤੇ ਟਾਈਮਲੀ ਜਿਵੇਂ ਜਿਵੇਂ ਤੱਥ ਸਾਹਮਣੇ ਪੇਸ਼ ਹੋਣਗੇ, ਆਉਣਗੇ ਇਨਵੈਸਟੀਗੇਸ਼ਨ 'ਚ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ।
ਸਰ, ਥੋੜੀ ਜਿਹੀ ਇਹ ਡਿਟੇਲ ਦੱਸ ਦਿਓ ਕਿ ਇਹ ਮਸਲਾ ਕੀ ਸੀ, ਕਿਉਂ ਉਹਨਾਂ ਤੇ ਫਾਇਰਿੰਗ ਕੀਤੀ ਸੀ ਇਹਨਾਂ ਨੇ?
ਜਿਹੜਾ ਇਹ ਥ੍ਰੈਟਨਿੰਗ ਜਿਹੜੀ ਕਾਲ ਆਈ ਹੈ, ਇਹ ਅਪ੍ਰੈਲ ਮਹੀਨੇ ਦੀ ਗੱਲ ਹੈ, ਜਿਹਦੇ ਵਿੱਚ ਇਹਨਾਂ ਤੋਂ ਐਕਸਟੋਰਸ਼ਨ ਜਿਹੜਾ ਹੈ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਉਹਦੇ ਸੰਬੰਧ 'ਚ ਇਹ ਕਾਲ ਹੋਈ ਸੀ ਤੇ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਸੀ, ਸਿਕਿਉਰਿਟੀ ਵੀ ਪ੍ਰੋਵਾਈਡ ਕੀਤੀ ਗਈ ਸੀ।
On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਅਹਿਮ ਅਪਡੇਟ ਅੰਮ੍ਰਿਤਸਰ ਦੇ ਨਾਲ ਜੁੜੀ ਹੋਈ ਹੈ, ਜਿੱਥੇ ਮੁੜ ਤੋਂ ਗੋਲੀਆਂ ਚੱਲੀਆਂ ਨੇ ਤੇ ਇਲਾਕੇ ਦੇ ਵਿੱਚ ਦਹਿਸ਼ਤ ਫੈਲੀ ਹੋਈ ਹੈ। ਜ਼ਿਕਰ ਖਾਸ ਹੈ ਕਿ ਜਿਹੜੀਆਂ ਇਹ ਗੋਲੀਆਂ ਚੱਲੀਆਂ ਨੇ, ਇਹ ਇੱਕ ਡੀਲਰ ਦੇ ਉੱਤੇ ਚੱਲੀਆਂ ਨੇ। ਕਮਿਸ਼ਨ ਏਜੰਟ ਹੈ ਸੁਰਜੀਤ ਸਿੰਘ, ਜਿਸ ਨੂੰ ਬਦਮਾਸ਼ਾਂ ਦੇ ਵੱਲੋਂ ਧਮਕੀ ਦਿੱਤੀ ਗਈ ਸੀ, ਫਿਰੌਤੀ ਮੰਗੀ ਗਈ ਸੀ। ਜ਼ਿਕਰ ਖਾਸ ਹੈ ਕਿ ਇੱਕ ਵਿਦੇਸ਼ੀ ਨੰਬਰ ਤੋਂ ਕਾਲ ਆਉਂਦੀ ਹੈ ਤੇ ਗੈਂਗਸਟਰ ਰਿੰਦਾ ਦੇ ਨਾਂ ਦੇ ਉੱਤੇ 5 ਕਰੋੜ ਰੁਪਏ ਮੰਗੇ ਜਾਂਦੇ ਨੇ ਤੇ ਕਿਹਾ ਜਾਂਦਾ ਜੇਕਰ 5 ਕਰੋੜ ਨਾ ਦਿੱਤੇ ਗਏ ਤਾਂ ਪਰਿਵਾਰ ਸਮੇਤ ਸੁਰਜੀਤ ਸਿੰਘ ਨੂੰ ਠੋਕ ਦਿੱਤਾ ਜਾਵੇਗਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਤੇ ਕਿਹਾ ਗਿਆ ਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਨੇ, ਉਹ ਇੱਕ ਛੋਟੇ ਕਾਰੋਬਾਰੀ ਨੇ, ਜਿਸ ਤੋਂ ਬਾਅਦ ਬਦਮਾਸ਼ਾਂ ਦੇ ਵੱਲੋਂ ਉਹਨਾਂ ਦੇ ਉੱਤੇ ਗੋਲੀਆਂ ਚਲਾਈ ਗਈਆਂ ਨੇ। ਦੋ ਬਦਮਾਸ਼ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਦਿੰਦੇ ਨੇ ਤੇ ਉਹਨਾਂ ਦੀ ਜਿਹੜੀ ਕਮਰ ਹੈ ਉਸ ਦੇ ਵਿੱਚ ਜਾ ਕੇ ਗੋਲੀ ਲੱਗਦੀ ਹੈ। ਉਸ ਤੋਂ ਬਾਅਦ ਗੰਭੀਰ ਜ਼ਖਮੀ ਹੋ ਜਾਂਦੇ ਨੇ ਤੇ ਇਸ ਸਮੇਂ ਉਹ ਜੇਰੇ ਇਲਾਜ ਨੇ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਪਹਿਲਾਂ ਉਹਨਾਂ ਦਾ ਜਿਹੜਾ ਬਿਆਨ ਹੈ, ਸਟੇਟਮੈਂਟ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ।
ਬਾਹਰੋਂ ਫੋਨ ਜਿਹੜਾ ਮੈਨੂੰ ਪਹਿਲਾਂ ਆਇਆ, ਹਰਿੰਦਰ ਸਿੰਘ ਹਰਿੰਦੇ ਦਾ ਆਇਆ। ਉਹਨੇ ਆਪਣੇ ਆਪ ਨੂੰ ਹਰਿੰਦਰ ਸਿੰਘ ਰਿੰਦਾ ਦੱਸਿਆ, ਪਰ ਮੈਨੂੰ ਨਹੀਂ ਪਤਾ ਕਿ ਕੌਣ ਹੈ ਕੌਣ ਨਹੀਂ। ਕੋਈ ਵੀਡੀਓ ਕਾਲ ਨਹੀਂ ਹੋਈ, WhatsApp ਕਾਲ ਆਈ ਹੈ ਤੇ ਮੈਨੂੰ ਉਹਨਾਂ ਕਿਹਾ ਵੀ ਤੇਰੇ ਕੋਲ 5 ਕਰੋੜ ਰੁਪਈਆ ਲੈਣਾ, ਤੈਨੂੰ ਸੇਵਾ ਲਾਈ ਆ। ਮੈਂ ਕਿਹਾ ਵੀ ਮੈਂ ਗਰੀਬ ਬੰਦਾ, ਮੈਂ ਤੁਹਾਨੂੰ 5 ਕਰੋੜ ਰੁਪਈਆ ਕਿੱਥੋਂ ਦੇਵਾਂਗਾ? ਵਪਾਰੀ ਬੰਦੇ ਆ, ਕਾਰੋਬਾਰ ਆ, ਤੁਹਾਨੂੰ ਪਤਾ ਕਾਰੋਬਾਰਾਂ 'ਚ ਪੈਸੇ ਮਾੜੇ ਮੋਟੇ ਲੱਗੇ ਹੁੰਦੇ ਆ। ਤੇ ਉਸ ਤੋਂ ਬਾਅਦ ਮੈਂ ਫਿਰ ਉਸੇ ਵੇਲੇ ਪੁਲਿਸ ਨੂੰ ਸੂਚਿਤ ਕੀਤਾ। ਉਹਨਾਂ ਨੇ ਮੁਕੱਦਮਾ ਨੰਬਰ 32 ਜਿਹੜਾ 20/4 ਨੂੰ ਦਰਜ ਕੀਤਾ ਉਹਨਾਂ ਖਿਲਾਫ। ਉਸ ਤੋਂ ਬਾਅਦ ਫਿਰ ਮੈਨੂੰ ਕਾਲਾਂ ਆਉਂਦੀਆਂ ਰਹੀਆਂ ਵੀ ਆਹ ਤੇਰੇ ਕੋਲ ਪੈਸੇ ਲੈਣੇ ਹੀ ਲੈਣੇ ਆ, ਜੇ ਤੂੰ ਪੈਸੇ ਨਾ ਦਿੱਤੇ ਤੈਨੂੰ ਮਾਰ ਦੇਣਾ, ਤੇਰੇ ਪਰਿਵਾਰ ਨੂੰ ਮਾਰ ਦੇਣਾ ਤੇ ਤੁਹਾਡੇ ਘਰ ਨੂੰ ਅੱਗ ਲਾ ਦੇਣੀ ਆ। ਮੈਂ ਹਾਂ ਫਿਰੌਤੀ ਮੰਗੀ ਗਈ ਜੀ ਆਂਦੇ।
ਮਤਲਬ ਫਿਰੌਤੀ ਮੰਗੀ ਗਈ ਤੁਹਾਡੇ ਕੋਲ?